ਸਾਧਨਾਂ ਦੀ ਕਮੀ ਨਹੀਂ, ਜਿਨ੍ਹਾਂ ਦੇ ਕੋਲ ਨਾ ਤਾਂ ਮਾਇਆ ਦੀ ਕਮੀ ਹੈ, ਨਾ ਜਗ੍ਹਾ ਦੀ, ਨਾ ਬੰਦਿਆਂ ਦੀ, ਪਰ ਪਤਾ ਨਹੀਂ ਕਿਉਂ ਅਸੀਂ ਕਿਹੜੇ ਕੰਮਾਂ 'ਚ ਗਲਤਾਨ ਹੋਏ ਫਿਰਦੇ ਆ ਕਿ ਜਿਹੜੇ ਕੰਮ ਦੀ ਮੁੱਖ ਲੋੜ ਆ ਗੁਰਮਤਿ ਪ੍ਰਚਾਰ ਦੀ, ਆਪਣੀ ਨਸਲ ਨੂੰ ਸਾਂਭਣ ਦੀ, ਉਹ ਅਸੀਂ ਨਹੀਂ ਕਰ ਰਹੇ। ਠੀਕ ਆ, ਹੋਰ ਜਿੰਨੇ ਵੀ ਪੰਥਕ ਕਾਰਜ ਨੇ ਕਰਨ ਵਾਲੇ ਨੇ, ਕਰਨੇ ਚਾਹੀਦੇ ਨੇ, ਪਰ ਜੇ ਅਸੀਂ ਆਪਣੀ ਨਸਲ ਨਾ ਸਾਂਭ ਸਕੀਏ, ਜੇ ਅਸੀਂ ਆਪਣੇ ਬੱਚਿਆਂ ਨੂੰ ਗੁਰੂ ਨਾਲ ਨਾ ਜੋੜ ਸਕੇ, ਤੇ ਆਉਣ ਵਾਲੇ ਸਮੇਂ 'ਚ ਇਹ ਸਾਰੇ ਬੱਚੇ ਸਾਡੇ ਪਤਿਤ ਹੋਣਗੇ, ਨਸ਼ੇ 'ਚ ਗਲਤਾਨ ਹੋਣਗੇ, ਫਿਰ ਅਸੀਂ ਰੋਵਾਂਗੇ। ਸੋ ਬੇਨਤੀ ਹੈ, ਜਿੰਨੀਆਂ ਸਾਡੀਆਂ ਵੱਡੀਆਂ ਸੰਸਥਾਵਾਂ ਨੇ, ਸੰਪਰਦਾਵਾਂ ਨੇ, ਖਾਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਤੁਹਾਡੇ ਕੋਲ ਸਾਧਨ ਨੇ, ਮਾਇਆ ਸੰਗਤ ਦੀ ਬਖਸ਼ੀ ਹੋਈ ਬੜੀ ਆ। ਬੇਨਤੀ ਹੈ ਕਿ ਜਿੰਨਾ ਹੋ ਸਕੇ ਵੱਧ ਤੋਂ ਵੱਧ ਪ੍ਰਚਾਰ ਕਰੋ, ਤਾਂ ਕਿ ਜਿਹੜੀ ਸਾਡੀ ਮਾਨਸਿਕ ਦੇ ਨਾਲ ਨਾਲ ਸਰੀਰਕ ਨਸਲਕੁਸ਼ੀ ਹੋ ਰਹੀ ਹੈ, ਉਹ ਤੋਂ ਬਚਾਅ ਹੋ ਸਕੇ। ਸੋ ਸਾਡੇ ਸਾਰੇ ਜਿੰਨੇ ਵੀ ਮੇਰੇ ਨਾਲ ਸੇਵਾਵਾਂ ਵੀਰ ਨਿਭਾਉਂਦੇ ਨੇ, ਮੈਂ ਕਿਸੇ ਇੱਕ ਦਾ ਨਾਮ ਨਹੀਂ ਲੈਣਾ, ਜਿੰਨੇ ਵੀ ਵੀਰ ਸੇਵਾਵਾਂ ਨਿਭਾਉਂਦੇ ਨੇ, ਸਾਰਿਆਂ ਦਾ ਬੜਾ ਧੰਨਵਾਦ। ਜਿੰਨੇ ਸਾਡੇ ਉਸਤਾਦ ਸਾਹਿਬਾਨ ਨੇ, ਵੱਖ-ਵੱਖ ਥਾਵਾਂ ਤੇ ਕਲਾਸਾਂ ਲਾਉਂਦੇ ਨੇ, ਉਹਨਾਂ ਦਾ ਧੰਨਵਾਦ। ਅਰਦਾਸ ਕਰਿਓ ਕਿ ਮਹਾਰਾਜ ਸਾਰੇ ਸਿੰਘਾਂ ਦੇ ਕੋਲੋਂ ਇਸੇ ਤਰ੍ਹਾਂ ਸੇਵਾਵਾਂ ਲੈਂਦੇ ਰਹਿਣ।